200 ਤੋਂ ਜ਼ਿਆਦਾ ਬੱਕਰੀ ਪਾਲਕ ਵੀਰ ਨੇ ਰਜਿਸਟ੍ਰੇਸ਼ਨ ਕਰਵਾ ਕੇ ਸਾਡੇ ਕੋਲ ਪਹੁੰਚੇ ਨੇ। ਬਿਲਕੁਲ ਮੇਲੇ ਵਰਗਾ ਹੀ ਮਾਹੌਲ ਹੈ ਤੇ ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ ਕਿਵੇਂ ਰੱਬ ਦਾ ਸ਼ੁਕਰੀਆ ਅਦਾ ਕਰੀਏ, ਕਿਵੇਂ ਤੁਹਾਡਾ ਸ਼ੁਕਰੀਆ ਅਦਾ ਕਰੀਏ ਕਿ ਤੁਸੀਂ ਜਿਹੜਾ ਇੰਨਾ Kang Goat Farm ਨੂੰ ਮਾਣ ਦਿੰਦੇ ਹੋ। ਅੱਜ 200 ਤੋਂ ਉੱਤੇ ਬੰਦੇ ਹੋਣੇ ਸਾਡੇ 7ਵੇਂ ਬੈਚ 'ਚ। ਮੈਨੂੰ ਲੱਗਦਾ ਹੈ ਕਿ ਪੰਜਾਬ 'ਚ ਤਾਂ ਮੈਨੂੰ 100% ਸ਼ੋਰ ਹੈਗਾ, ਪਰ ਇੰਡੀਆ ਲੈਵਲ ਤੇ ਵੀ ਕਿਸੇ ਪ੍ਰਾਈਵੇਟ ਇੰਸਟੀਟਿਊਸ਼ਨ ਤੇ, ਕਿਸੇ ਟ੍ਰੇਨਿੰਗ ਸੈਂਟਰ ਤੇ ਪ੍ਰਾਈਵੇਟ ਤੇ ਇੰਨੇ ਬੱਕਰੀ ਪਾਲਕ ਵੀਰ ਮੈਂ ਨਹੀਂ ਸੁਣੇ ਕਦੇ ਆਏ ਹੋਣ। ਨਵੀਂ ਟ੍ਰੇਨਿੰਗ ਨਵੇਂ ਢੰਗ ਦੇ ਨਾਲ ਕੋਈ ਨਵੀਆਂ ਚੀਜ਼ਾਂ ਲੈ ਕੇ ਤੁਹਾਡੇ ਨਾਲ ਪੇਸ਼ ਹੋਵਾਂਗੇ, ਨਵੀਂ ਟ੍ਰੇਨਿੰਗ ਦੇਵਾਂਗੇ। ਬਿਲਕੁਲ ਅਸੀਂ ਰੀਸਟਰਕਚਰ ਕਰ ਰਹੇ ਹਾਂ, ਹੋਰ ਨਵੀਆਂ ਚੀਜ਼ਾਂ ਐਡ ਕਰ ਰਹੇ ਹਾਂ ਟ੍ਰੇਨਿੰਗ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਸਨੀ ਕੰਗ, Kang Goat Farm ਤੋਂ ਤੁਹਾਡੇ ਫੇਰ ਰੂਬਰੂ ਹੋ ਰਿਹਾ। ਅੱਜ ਮੇਰੇ ਕੋਲ ਸ਼ਬਦ ਨਹੀਂ ਹੈਗੇ ਤੁਹਾਡਾ ਬੱਕਰੀ ਪਾਲਕ ਵੀਰਾਂ ਦਾ ਸ਼ੁਕਰੀਆ ਅਦਾ ਕਰਨ ਦੇ। ਸੱਤਵਾਂ ਬੈਚ ਆਪਣਾ ਟ੍ਰੇਨਿੰਗ ਦਾ ਚੱਲ ਰਿਹਾ ਹੈਗਾ, ਜਿਹੜਾ ਕਿ 16 ਤੇ 17 ਦਸੰਬਰ ਨੂੰ ਲੱਗਣਾ ਸੀਗਾ। ਅੱਜ 17 ਤਰੀਕ ਹੈ ਜੀ, ਦੂਜਾ ਦਿਨ ਆਪਣੀ ਟ੍ਰੇਨਿੰਗ ਦਾ ਚੱਲ ਰਿਹਾ ਹੈ। 200 ਤੋਂ ਜ਼ਿਆਦਾ ਬੱਕਰੀ ਪਾਲਕ ਵੀਰ ਨੇ ਰਜਿਸਟ੍ਰੇਸ਼ਨ ਕਰਵਾ ਕੇ ਸਾਡੇ ਕੋਲ ਪਹੁੰਚੇ ਨੇ ਤੇ ਨਾਲ ਜਿਹੜੇ ਉਹਨਾਂ ਦੇ ਗੈਸਟ ਆਏ ਨੇ, ਕਿਸੇ ਨਾਲ ਕੋਈ ਲੇਡੀ ਹੈ, ਉਹਦਾ ਹਸਬੈਂਡ ਆਇਆ ਕੋਈ, ਜਾਂ ਕੋਈ ਯਾਰ ਦੋਸਤ ਆਏ ਨੇ। 250 ਤੋਂ ਉੱਤੇ ਬੱਕਰੀ ਪਾਲਕ ਵੀਰ ਤੇ ਉਹਨਾਂ ਦੇ ਰਿਸ਼ਤੇਦਾਰ ਅੱਜ Kang Goat Farm ਤੇ ਮੇਲਾ ਲਾਈ ਬੈਠੇ ਨੇ। ਬਿਲਕੁਲ ਮੇਲੇ ਵਰਗਾ ਹੀ ਮਾਹੌਲ ਹੈ। ਖਾਣਾ ਪੀਣਾ ਖੁੱਲ੍ਹਾ ਚੱਲ ਰਿਹਾ ਹੈਗਾ, ਚਾਹ ਪਾਣੀ ਦਾ ਪੂਰਾ ਲੰਗਰ ਚੱਲ ਰਿਹਾ ਹੈਗਾ ਤੇ ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ ਕਿਵੇਂ ਰੱਬ ਦਾ ਸ਼ੁਕਰੀਆ ਅਦਾ ਕਰੀਏ, ਕਿਵੇਂ ਤੁਹਾਡਾ ਸ਼ੁਕਰੀਆ ਅਦਾ ਕਰੀਏ ਕਿ ਤੁਸੀਂ ਜਿਹੜਾ ਇੰਨਾ Kang Goat Farm ਨੂੰ ਮਾਣ ਦਿੰਦੇ ਹੋ। ਹਰ ਟ੍ਰੇਨਿੰਗ ਨੂੰ 142 ਬੰਦੇ, 124, ਸਤੰਬਰ 'ਚ ਦੋ ਟ੍ਰੇਨਿੰਗ ਬੈਚ ਲੱਗੇ, ਅੱਜ 200 ਤੋਂ ਉੱਤੇ ਬੰਦੇ ਹੋਣੇ ਸਾਡੇ 7ਵੇਂ ਬੈਚ 'ਚ। ਮੈਨੂੰ ਲੱਗਦਾ ਹੈ ਕਿ ਪੰਜਾਬ 'ਚ ਤਾਂ ਮੈਨੂੰ 100% ਸ਼ੋਰ ਹੈਗਾ, ਪਰ ਇੰਡੀਆ ਲੈਵਲ ਤੇ ਵੀ ਕਿਸੇ ਪ੍ਰਾਈਵੇਟ ਇੰਸਟੀਟਿਊਸ਼ਨ ਤੇ, ਕਿਸੇ ਟ੍ਰੇਨਿੰਗ ਸੈਂਟਰ ਤੇ ਪ੍ਰਾਈਵੇਟ ਤੇ ਇੰਨੇ ਬੱਕਰੀ ਪਾਲਕ ਵੀਰ ਮੈਂ ਨਹੀਂ ਸੁਣੇ ਕਦੇ ਆਏ ਹੋਣ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਇਸ ਗੱਲ ਬਾਰੇ। ਹੁਣ ਜਿਹੜਾ ਮੈਂ ਤੁਹਾਨੂੰ ਇੱਕ ਅਨਾਉਂਸਮੈਂਟ ਕਰਨ ਲੱਗਿਆ, ਜਨਵਰੀ 'ਚ ਨਵੇਂ ਸਾਲ 'ਚ ਤੁਹਾਨੂੰ ਇੱਕ ਨਵਾਂ ਤੋਹਫਾ ਦੇਣ ਜਾ ਰਹੇ ਹਾਂ। ਨਵੀਂ ਟ੍ਰੇਨਿੰਗ ਨਵੇਂ ਢੰਗ ਦੇ ਨਾਲ ਕੋਈ ਨਵੀਆਂ ਚੀਜ਼ਾਂ ਲੈ ਕੇ ਤੁਹਾਡੇ ਨਾਲ ਪੇਸ਼ ਹੋਵਾਂਗੇ, ਨਵੀਂ ਟ੍ਰੇਨਿੰਗ ਦੇਵਾਂਗੇ। ਬਿਲਕੁਲ ਅਸੀਂ ਰੀਸਟਰਕਚਰ ਕਰ ਰਹੇ ਹਾਂ, ਹੋਰ ਨਵੀਆਂ ਚੀਜ਼ਾਂ ਐਡ ਕਰ ਰਹੇ ਹਾਂ ਟ੍ਰੇਨਿੰਗ ਦੇ ਵਿੱਚ, ਉਹ ਤੁਸੀਂ ਮਿਸ ਨਹੀਂ ਕਰਨੀ। 20 ਤੇ 21 ਜਨਵਰੀ ਯਾਦ ਕਰ ਲਓ, ਲਿਖ ਲਓ, ਉਹਦੀ ਰਜਿਸਟ੍ਰੇਸ਼ਨ ਚਾਲੂ ਹੋ ਚੁੱਕੀ ਹੈ। ਆਪਣੀ ਪਹਿਲਾਂ ਸੀਟ ਰਿਜ਼ਰਵ ਕਰ ਲਓ। ਜਿਹੜੀ ਨਮੋਸ਼ੀ ਦਾ ਕਾਰਨ ਮੇਰੇ ਬੱਕਰੀ ਪਾਲਕ ਵੀਰਾਂ ਨੇ ਇਸ ਟ੍ਰੇਨਿੰਗ ਝੱਲਿਆ ਹੈਗਾ ਕਿ ਉਹਨਾਂ ਨੂੰ ਸੀਟ ਨਹੀਂ ਮਿਲੀ, ਕਿਉਂਕਿ ਸਾਡੇ ਕੋਲ ਜਗ੍ਹਾ ਦੀ ਵੀ ਰਿਸਟ੍ਰਿਕਸ਼ਨ ਹੈਗੀ ਹੈ, ਇਸ ਤੋਂ ਵੱਧ ਬੰਦੇ ਸਾਂਭਣੇ ਵੀ ਔਖੇ ਨੇ। ਉਹ ਆਪਣੇ ਵੀਰ ਬੱਕਰੀ ਪਾਲਕ ਵੀਰ ਉਸ ਨਮੋਸ਼ੀ ਨੂੰ ਦੁਬਾਰਾ ਝੱਲਣ ਦੀ ਬਜਾਏ ਆਪਣੀ ਸੀਟ ਬੁੱਕ ਕਰਾਓ। ਰਜਿਸਟ੍ਰੇਸ਼ਨ ਚਾਲੂ ਹੈ, ਮੈਨੂੰ ਕਾਲ ਕਰੋ, ਨੰਬਰ ਮੇਰਾ ਤੁਹਾਡੇ ਕੋਲ ਹੈਗਾ ਸਾਰਿਆਂ ਕੋਲ। ਜ਼ਰੂਰ ਸਾਡੇ ਨਾਲ ਤੁਸੀਂ ਰਾਬਤਾ ਕਰਕੇ ਆਪਣੀ ਸੀਟ ਪਹਿਲਾਂ ਬੁੱਕ ਕਰਵਾ ਲਓ। ਬਹੁਤ ਹੀ ਸ਼ਾਨਦਾਰ ਟ੍ਰੇਨਿੰਗ ਹੋਣ ਜਾ ਰਹੀ ਹੈ ਜਨਵਰੀ ਦੇ ਵਿੱਚ। ਨਵਾਂ ਸਾਲ ਨਵੇਂ ਤੁਹਾਡੇ ਨਾਲ ਅਸੀਂ ਮਨਾਉਣਾ ਹੈ ਇੱਥੇ Kang Goat Farm ਤੇ। ਸਭ ਨੂੰ ਤੁਹਾਨੂੰ ਖੁੱਲ੍ਹਾ ਸੱਦਾ ਹੈ ਕਿ ਆਓ, ਸਾਨੂੰ ਮਿਲੋ। ਤੁਹਾਡਾ farm ਤੁਹਾਡੇ ਲਈ ਹਮੇਸ਼ਾ ਖੁੱਲ੍ਹਾ ਹੈ। ਜਿੱਥੋਂ ਜਿੱਥੋਂ ਵੀ ਕੋਈ ਆਉਣਾ ਚਾਹੁੰਦਾ ਹੈ, ਕੋਈ ਟਾਈਮ ਦੀ ਪਾਬੰਦੀ ਨਹੀਂ ਗੀ, ਜਦੋਂ ਮਰਜ਼ੀ ਫੋਨ ਕਰਕੇ ਆ ਜਾਓ ਤੇ ਆਪਾਂ ਇੱਥੇ ਇਕੱਠੇ ਚਾਹ ਪੀਏ, ਇੱਕ ਦੂਜੇ ਨੂੰ ਸਿੱਖੀਏ। ਤੁਸੀਂ ਸਾਨੂੰ ਸਿਖਾ ਕੇ ਜਾਓ, ਉਸ ਤੋਂ ਤੁਹਾਤੋਂ ਸਿੱਖੀਏ ਤੇ ਨਾਲੇ ਅਸੀਂ ਤੁਹਾਨੂੰ ਕੁਝ ਸਿਖਾਈਏ ਨਵੀਆਂ ਗੱਲਾਂ। ਤੋਂ ਨਵਾਂ ਸਾਲ ਤੁਹਾਡੇ ਨਾਲ ਸ਼ੁਰੂ ਕਰਨਾ ਹੈ, ਤੁਹਾਡਾ ਸਾਡਾ ਪ੍ਰੋਮਿਸ ਹੈ। Kang Goat Farm ਨੇ ਨਵਾਂ ਸਾਲ ਆਪਣੇ ਬੱਕਰੀ ਪਾਲਕ ਵੀਰਾਂ ਨਾਲ ਸ਼ੁਰੂ ਕਰਨਾ ਹੈ, ਜਿਹੜੇ ਕਿ ਉਦੋਂ ਟ੍ਰੇਨਿੰਗ ਲੈਣ ਆਉਣਗੇ। 20 ਤੇ 21 ਜਨਵਰੀ, ਆਪਣੀਆਂ ਕਾਪੀਆਂ 'ਚ ਨੋਟ ਕਰ ਲਓ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਬ੍ਰੇਕ 'ਚ।